ਇਕੱਲੇ ਪੋਲੀਟੀਕਲ ਫੇਸ ਚੇਂਜ ਹੋਏ ਆ, ਜਿਹੜੇ ਬਾਕੀ ਵਰਦੀਆਂ ਪਾ ਕੇ ਬੈਠੇ ਆ, ਜਿਹੜੇ ਸਿਰੇ ਦੇ ਨਖਿੱਧ ਆਦਮੀ, ਜਿਹੜੇ ਬਹੁਤ ਵਾਰੀ ਕਹਿ ਕਹਿ ਕੇ ਮੈਨੂੰ ਹੁਣ ਸ਼ਰਮ ਆਉਂਦੀ ਹੈ ਕਹਿਣ ਲੱਗਿਆ ਵਰਦੀਆਂ ਪਾਈਆਂ ਇਹਨਾਂ ਦੇ ਤੇ ਸ਼ਰਮ ਤਾਂ ਇਹਨਾਂ ਨੂੰ ਹੈ ਨਹੀਂ ਗੀ। ਉਹ ਟਾਈਮ ਪਾਸ ਕਰ ਰਹੇ ਆ, ਟਾਈਮ ਮੰਗ ਰਹੇ ਆ, ਇਹ ਭਿਖਾਰੀ ਹੈਗੇ ਆ, ਇਹ ਟਾਈਮ ਹੀ ਮੰਗ ਸਕਦੇ, ਹੋਰ ਕਿਸੇ ਦਾ ਕੀ ਕਰ ਸਕਦੇ। ਪਰਸੋਂ ਮੇਰੇ ਖਿਆਲ ਸਹੁੰ ਚੁੱਕੋ ਸਮਾਗਮ 16 ਪਰਸੋਂ, ਹਾਂ, ਉੱਥੇ ਜਾਵਾਂਗੇ ਜੀ, ਖਟਕੜ ਕਲਾਂ ਜਾਵਾਂਗੇ, ਲੈ ਕੇ ਜਾਵਾਂਗੇ ਇਸ ਲੇਡੀ ਨੂੰ ਉੱਥੇ, ਹਾਂ, ਆਪਣੇ ਭਗਵੰਤ ਮਾਨ ਜੀ ਨੂੰ ਦੱਸਾਂਗੇ।
ਹਾਂਜੀ ਸਰ, ਅਸੀਂ ਕੋਸ਼ਿਸ਼ ਤਾਂ ਕਰਾਂਗੇ, ਮਿਲਣਾ ਵੀ ਚਾਹੀਦਾ ਉਹਨਾਂ ਨੂੰ। ਜੇ ਆਮ ਆਦਮੀ ਸਰਕਾਰ ਆ ਤਾਂ ਆਮ ਆਦਮੀ ਲਈ ਸਰਕਾਰ ਆ, ਆਮ ਆਦਮੀ ਵਾਲੀ ਸਰਕਾਰ ਆ, ਤਾਂ ਫਿਰ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ।
ਸਿਮਰਜੀਤ ਸਿੰਘ ਬੈਂਸ ਮਾਮਲੇ ਦੇ ਵਿੱਚ ਅੱਜ ਜਿੱਥੇ ਪੀੜਤ ਮਹਿਲਾ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾਣਾ ਸੀ ਸੀਪੀ ਦਫ਼ਤਰ ਦੇ ਬਾਹਰ, ਤੇ ਗੱਲਬਾਤ ਕਰ ਲਵਾਂਗੇ ਪੀੜਤ ਮਹਿਲਾ ਨਾਲ ਵੀ ਕਿ ਉਹਨਾਂ ਨੇ ਇਹ ਕਦਮ ਕਿਉਂ ਚੁੱਕਿਆ ਤੇ ਜਿਹੜੇ ਉਹਨਾਂ ਦਾ ਸਾਥ ਦੇਣ ਵਾਲੇ ਬਲਵਿੰਦਰ ਸਿੰਘ ਸੇਖੋਂ, ਜਿਨ੍ਹਾਂ ਨੇ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਚੋਣ ਲੜੀ ਸੀ, ਉਹਨਾਂ ਨਾਲ ਵੀ ਗੱਲਬਾਤ ਕਰ ਲਵਾਂਗੇ ਕਿਉਂਕਿ ਉਹ ਇੱਥੇ ਉਹਨਾਂ ਦਾ ਸਾਥ ਦੇਣ ਪਹੁੰਚੇ ਨੇ। ਕੀ ਮਾਜਰਾ ਹੈ? ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਪ੍ਰੋਟੈਸਟ ਸਿਮਰਜੀਤ ਸਿੰਘ ਬੈਂਸ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਹੈ।
ਪ੍ਰੋਗਰਾਮ ਤਾਂ ਕਾਹਦੇ ਹੈ ਜੀ, ਦੇਖੋ ਸਵਾ ਸਾਲ ਹੋ ਗਿਆ ਇਹ ਲੇਡੀ ਧਰਨੇ ਤੇ ਬੈਠੀ ਹੈ ਤੇ ਇਹਨਾਂ ਨੂੰ ਪ੍ਰੋਗਰਾਮ ਕਹਿਣ ਲੱਗਿਆ ਤਾਂ ਆਪ ਨੂੰ ਹੀ ਮਹਿਸੂਸ ਹੁੰਦਾ ਵੀ ਇਹ ਪ੍ਰੋਗਰਾਮ ਹੀ ਨੇ। ਹੁਣ ਸਰਕਾਰਾਂ ਦੇ ਮੂੰਹ ਚੇਂਜ ਹੋਏ ਆ ਤਾਂ ਉਮੀਦ ਕਰਦੇ ਹਾਂ ਅਸੀਂ ਵੀ ਸ਼ਾਇਦ ਕੋਈ ਨਾ ਕੋਈ ਜਿਹੜਾ ਹੈਗਾ ਸਮਾਂ ਬਦਲਿਆ ਹੋਇਆ, ਪਰ ਜਿੰਨਾ ਚਿਰ ਚਿਹਰੇ ਨਹੀਂ ਬਦਲਦੇ, ਇਕੱਲੇ ਪੋਲੀਟੀਕਲ ਫੇਸ ਚੇਂਜ ਹੋਏ ਆ, ਜਿਹੜੇ ਬਾਕੀ ਵਰਦੀਆਂ ਪਾ ਕੇ ਬੈਠੇ ਆ, ਜਿਹੜੇ ਸਿਰੇ ਦੇ ਨਖਿੱਧ ਆਦਮੀ, ਜਿਹੜੇ ਬਹੁਤ ਵਾਰੀ ਕਹਿ ਕਹਿ ਕੇ ਮੈਨੂੰ ਹੁਣ ਸ਼ਰਮ ਆਉਂਦੀ ਹੈ ਕਹਿਣ ਲੱਗਿਆ ਵਰਦੀਆਂ ਪਾਈਆਂ ਇਹਨਾਂ ਦੇ ਤੇ ਸ਼ਰਮ ਤਾਂ ਇਹਨਾਂ ਨੂੰ ਹੈ ਨਹੀਂ ਗੀ। ਤੇ ਇਹ ਹੁਣ ਉਲਟਾ ਟਾਈਮ ਮੰਗਦੇ ਆ। 7 ਮੁਲਜ਼ਮ ਹੈ, ਕਿਸੇ ਇੱਕ ਨੂੰ ਫੜ ਲੈਣ। ਸਿਮਰਜੀਤ ਸਿੰਘ ਬੈਂਸ ਦੀ ਮਜਬੂਰੀ ਹੈ, ਸਾਰੇ ਤਾਂ ਨਹੀਂ ਐਮਐਲਏ, ਇਹਨਾਂ ਦਾ ਬੇੜਾ ਗਰਕ ਹੋਇਆ ਵਾ। ਇਹ ਚਾਹੁੰਦੇ ਟਾਈਮ ਪਾਸ ਕਰਦੇ। ਇਹਨੂੰ ਸੀਪੀ ਨੂੰ ਪਤਾ ਵੀ ਕੱਲ੍ਹ ਪਰਸੋਂ ਮੈਨੂੰ ਬਦਲ ਕੇ ਇਹਨੂੰ ਚਲਾ ਕੇ ਮਾਰਨਾ, ਇੱਥੋਂ ਕੋਈ ਨਵੇਂ ਨੇ ਆ ਜਾਣਾ ਕਿਸੇ ਨੇ ਤੇ ਆਪਾਂ ਨੂੰ ਮੁੜ ਕੇ ਕਿਹਨੇ ਪੁੱਛਣਾ। ਉਹ ਟਾਈਮ ਪਾਸ ਕਰ ਰਹੇ ਆ, ਟਾਈਮ ਮੰਗ ਰਹੇ ਆ, ਇਹ ਭਿਖਾਰੀ ਹੈਗੇ ਆ, ਇਹ ਟਾਈਮ ਹੀ ਮੰਗ ਸਕਦੇ, ਹੋਰ ਕਿਸੇ ਦਾ ਕੀ ਕਰ ਸਕਦੇ।
ਜਿਸ ਤਰੀਕੇ ਨਾਲ ਪੀਓ ਪ੍ਰੋਸੀਡਿੰਗ ਅੱਗੇ ਵਧੀ ਜਾਂਦੀ ਹੈ, ਪਰ 12 ਤਰੀਕ ਲਾਸਟ ਉਹਦੀ ਵੀ ਫਿਰ।
ਉਹ ਛੱਡੋ ਜੀ, ਉਹਦੀ ਤਾਂ ਛੋਟੀ ਗੱਲ ਹੈ, ਪੀਓ ਪ੍ਰੋਸੀਡਿੰਗ ਵਧੀ ਜਾਂਦੀ ਹੈ ਨਾ ਵਧੀ ਜਾਂਦੀ ਹੈ, ਉਹਨਾਂ ਕੀ ਕੰਸਰਨ ਹੈ? ਉਹ ਇਹਨੂੰ ਰੋਕਦੇ ਥੋੜ੍ਹਾ ਵੀ ਗ੍ਰਿਫਤਾਰ ਨਾ ਕਰੋ। ਇੱਕ ਪ੍ਰੋਸੀਜਰ ਹੈਗਾ ਲੀਗਲ ਅਲੱਗ ਚੱਲ ਰਿਹਾ ਹੈਗਾ, ਉਹ ਤਾਂ ਡਿਫਰੈਂਟ ਆ। ਮੁੜ ਕੇ ਅਦਾਲਤ ਕੋਲ ਜਦੋਂ ਪੀਓ ਹੋ ਜਾਊਗਾ ਫਿਰ ਅਦਾਲਤ ਫੜਨ ਜਾਊਗੀ, ਇਹਨਾਂ ਨੂੰ ਹੀ ਡਿਊਟੀ ਲਾਉਣਗੇ ਨਾ, ਫੜ ਕੇ ਤਾਂ ਇਹਨਾਂ ਨੇ ਲੈ ਕੇ ਆਉਣਾ ਅਦਾਲਤ ਦੇ ਕਹਿਣ ਤੇ ਵੀ। ਇਸ ਕਰਕੇ ਇਹ ਸਭ ਡਰਾਮੇਬਾਜ਼ੀਆਂ, ਬਿਲਕੁਲ ਬੜੀ ਹੀ ਮਤਲਬ ਸ਼ਰਮਿੰਦਗੀ ਵਾਲੀ ਗੱਲ ਹੈ। ਦੋ ਗਵਰਨਮੈਂਟਾਂ ਦਾ ਵੇਖ ਲਈਆਂ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਗੰਦ ਪਾਇਆ, ਫਿਰ ਚੰਨੀ ਨੇ ਪਾਇਆ, ਠੀਕ ਹੈ। ਹੁਣ ਅਸੀਂ ਅਜੇ ਨਵੀਂ ਗਵਰਨਮੈਂਟ ਨੂੰ ਬਲੇਮ ਨਹੀਂ ਕਰਦੇ, ਅਜੇ ਸਹੁੰ ਚੱਕਣੀ ਉਹਨਾਂ ਨੇ, ਠੀਕ ਹੈ। ਇਸ ਕਰਕੇ ਜੇ ਇੱਥੇ ਸਾਨੂੰ ਇਹ ਕੱਲ੍ਹ ਤੱਕ ਨਹੀਂ ਕੋਈ ਰਿਜ਼ਲਟ ਦਿੰਦੇ, ਅਸੀਂ ਕਹਿੰਦੇ ਇੱਕ ਫੜ ਲੈਣ, ਦੋ ਫੜ ਲੈਣ, ਚਾਰ ਫੜ ਲੈਣ, ਕੁਛ ਤਾਂ ਕਰਨ। ਨਹੀਂ ਤਾਂ ਪਰਸੋਂ ਮੇਰੇ ਖਿਆਲ ਸਹੁੰ ਚੁੱਕੋ ਸਮਾਗਮ 16 ਪਰਸੋਂ, ਹਾਂ, ਉੱਥੇ ਜਾਵਾਂਗੇ ਜੀ, ਖਟਕੜ ਕਲਾਂ ਜਾਵਾਂਗੇ, ਲੈ ਕੇ ਜਾਵਾਂਗੇ ਇਸ ਲੇਡੀ ਨੂੰ ਉੱਥੇ, ਹਾਂ, ਆਪਣੇ ਭਗਵੰਤ ਮਾਨ ਜੀ ਨੂੰ ਦੱਸਾਂਗੇ ਵੀ ਤੁਸੀਂ ਸਹੁੰ ਤਾਂ ਚੱਕੋ ਜੀ ਸਦਕੇ, ਸਾਨੂੰ ਕੋਈ ਦਿੱਕਤ ਨਹੀਂ, ਪਰ ਆਹ ਦੇਖ ਲਓ ਜੋ ਪੰਜਾਬ ਦੇ ਲੋਕਾਂ ਦਾ ਹਾਲ ਪੁਰਾਣੀਆਂ ਸਰਕਾਰਾਂ ਨੇ ਕੀਤਾ, ਤੇ ਘੱਟੋ ਘੱਟ ਪ੍ਰਾਇੋਰਟੀ ਦੇ ਇਹ ਕੰਮ ਤਾਂ ਕਰ ਦਿਓ ਕਿ ਇਹੋ ਜਿਹੇ ਮੁਲਜ਼ਮ ਬੰਦੇ ਜਿਹੜੇ ਹੈਗੇ ਆ, ਜਿਹੜੇ ਵਿਧਾਨ ਸਭਾ ਦੇ ਵਿੱਚ ਗੰਦ, ਅਸੀਂ ਸਾਡੀ ਮਿਹਨਤ ਨਾਲ ਜਿਹੜਾ ਪੌੜੀਆਂ ਚੜ੍ਹਨ ਤੋਂ ਤਾਂ ਬਚਾ ਤਿਆ ਅਸੀਂ ਪੰਜਾਬ ਨੂੰ, ਤੇ ਘੱਟੋ ਘੱਟ ਅਰੈਸਟ ਕਰਕੇ ਜੇਲ੍ਹ ਤਾਂ ਭੇਜ ਦੇਣੇ ਉਹਨਾਂ ਨੂੰ।
ਸੇਖੋਂ ਸਾਹਿਬ, ਲੱਗਦਾ ਕਿ ਉਹ ਸਹੁੰ ਚੱਕ ਸਮਾਗਮ ਦੇ ਵਿੱਚ ਇਹਨਾਂ ਦੀ ਗੱਲ ਸੁਣੀ ਜਾਊਗੀ? ਕਿਉਂਕਿ ਜਦੋਂ ਚੰਨੀ ਆਇਆ ਸੀ ਲੁਧਿਆਣੇ, ਉਦੋਂ ਵੀ ਇਹਨਾਂ ਦੀ ਗੱਲ ਨਹੀਂ ਸੁਣੀ ਗਈ ਸੀ। ਉਹ ਸੁਣਨਗੇ?
ਜੇ ਤਾਂ ਦੇਖੋ ਜੀ ਵੀ ਗੱਲਾਂ ਕਰਦੇ ਆ ਇਹ ਵੀ ਸਰਕਾਰ ਆਮ ਲੋਕਾਂ ਦੀ ਆਈ ਹੈ ਤੇ ਭਗਵੰਤ ਮਾਨ ਹੈ ਜਿਹੜਾ ਸੀਐਮ ਸਾਹਿਬ ਹੈ, ਫਿਰ ਤਾਂ ਨਹੀਂ ਸੁਣੀ ਜਾਣੀ, ਤੇ ਜੇ ਭਗਵੰਤ ਮਾਨ ਹੋਊਗਾ ਤਾਂ ਸੁਣੀ ਜਾਊਗੀ ਜ਼ਰੂਰ, ਠੀਕ ਹੈ। ਤੇ ਅਸੀਂ ਤਾਂ ਭਗਵੰਤ ਮਾਨ ਕੋਲੇ ਜਾਣਾ ਜੀ। ਸੀਐਮ ਸਾਹਿਬ ਜਿੱਦੇ ਉਹ ਸੀਐਮ ਹੋ ਗਿਆ, ਉਹਦੇ ਸਾਡੇ ਕੰਮ ਦਾ ਉਹਨੇ ਵੀ ਨਹੀਂ ਰਹਿਣਾਗਾ। ਤਾਂ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਕਿ ਭਗਵੰਤ ਮਾਨ ਭਗਵੰਤ ਮਾਨ ਹੀ ਰਹੇ, ਠੀਕ ਹੈ। ਜਿਹੜੀ ਗੱਲਾਂ ਕਰਕੇ ਉਹ ਆਏ ਹੈ ਉਹ ਹੀ ਰਹਿਣ, ਤੇ ਜਿਹੜੇ ਘੱਟੋ ਘੱਟ ਪ੍ਰਾਇੋਰਟੀ ਦੇ ਇਹੋ ਜਿਹੇ ਕੇਸ ਹੈਗੇ ਆ ਜਿਹੜੇ ਕਿ ਕਲੰਕ ਰਹੇ ਆ ਪੁਰਾਣੀ ਸਰਕਾਰਾਂ ਦਾ, ਉਹਨੂੰ ਪ੍ਰਾਇੋਰਟੀ ਕੀ ਕੁਝ ਕਰਨ ਵਾਲੀ ਗੱਲ ਹੀ ਨਹੀਂ ਹੈਗੀ ਇਹਦੇ 'ਚ। ਜਾਂ ਤਾਂ ਹੋਵੇ ਨਾ ਕੋਈ ਲੀਗਲ ਪ੍ਰੋਸੈਸ ਅਡਾਪਟ ਕਰਨਾ ਹੋਵੇ, ਕੋਈ ਕੰਮ ਕਰਨ ਵਾਲਾ ਰਹਿੰਦਾ ਹੋਵੇ, ਕੁਝ ਵੀ ਨਹੀਂ ਹੈਗਾ। ਅਰੈਸਟ ਕਰਨੇ ਆ ਉਹਦੇ ਵਾਸਤੇ ਵੀ ਜੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਆ, ਮੈਂ ਪਹਿਲਾਂ ਦੱਸ ਕੇ ਹਟਿਆ, ਜਿਹੜੇ ਇਹ ਬੈਠੇ ਆ ਕਮਿਸ਼ਨਰ ਇੱਥੋਂ ਵਾਲਾ ਜਾਂ ਹੋਰ ਜਿਹੜਾ ਵੀ ਸਿਸਟਮ ਹੁਣ ਤੱਕ ਦਾ ਹੈਗਾ, ਉਹ ਤਾਂ ਆਪਣਾ ਟਾਈਮ ਪਾਸ ਕਰ ਰਹੇ, ਇਹਨਾਂ ਨੂੰ ਪਤਾ ਵੀ 2-4 ਦਿਨ ਬਦਲੀ ਹੋ ਜਾਣੀ ਹੈ, ਇਹ ਟਾਈਮ ਬਾਈ ਕਰਦੇ ਆ, ਠੀਕ ਹੈ। ਹੁਣ ਇਹ ਕਹਿ ਰਹੇ ਜੀ 2 ਦਿਨ ਰਹਿ ਰੁਕ ਜਾਓ ਜੀ, ਅਸੀਂ ਫੜਦੇ ਹਾਂ ਜੀ, ਕਰਦੇ ਹਾਂ ਜੀ। ਫੜਨਾ ਉਹ ਤਾਂ ਇਹੋ ਫੋਰਸ ਹੈ ਜਿਹਨੇ ਫੜ ਕੇ ਛੱਡਿਆ ਉਹਨੂੰ, ਹੁਣ ਇਹਨੂੰ ਕੀ ਹੋਇਆ?
ਮਤਲਬ 2 ਦਿਨ ਦਾ ਟਾਈਮ ਤਾਂ ਮੰਗਿਆ ਜਾ ਰਿਹਾ ਕਿ ਸਹੁੰ ਚੱਕ ਸਮਾਗਮ ਹੋ ਜਾਏ, ਉਸ ਤੋਂ ਬਾਅਦ।
ਸਮਾਗਮ ਹੋ ਜੇ ਉਦੋਂ ਤੱਕ ਬਦਲੀਆਂ ਹੋ ਜਾਣੀਆਂ, ਇਹਨਾਂ ਨੂੰ ਚਲਾ ਕੇ ਮਾਰ ਕੇ ਨਵੇਂ ਇਹੋ ਜਿਹੇ ਹੋਰ ਆ ਕੇ ਬਹਿ ਜਾਣਗੇ। ਨਵੇਂ ਕਿਹੜਾ ਕੋਈ ਲੈ ਕੇ ਆਉਣੇ ਜਿਹੜੇ ਕੋਈ ਬਹੁਤ ਸਾਫ਼ ਸੁਥਰੇ, ਕੋਈ ਇਹੋ ਜਿਹਾ ਕੁਛ ਹੀ ਹੈ, ਕੋਈ ਇਹੋ ਜਿਹਾ ਵਰਦੀ ਪਾ ਕੇ ਹੋਰ ਬਹਿ ਜਾਊਗਾ ਆ ਕੇ ਕੋਈ, ਉਹ ਆ ਕੇ ਫਿਰ ਡਰਾਮੇ ਕਰਨ ਲੱਗ ਜਾਊਗਾ। ਹਾਂ, ਜੇ ਸਰਕਾਰ ਚਾਹਵੇ ਤਾਂ ਫਿਰ 1 ਮਿੰਟ 'ਚ ਕੰਮ ਹੋ ਸਕਦਾ।
ਕੋਈ ਗੱਲਬਾਤ ਹੋਈ? ਕਿਹਦੇ ਨਾਲ ਗੱਲ ਹੋਈ?
ਕਮਿਸ਼ਨਰ ਮੈਡਮ ਦਾ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਨੇ ਮੈਸੇਜ ਕੀਤਾ, ਮੈਂ ਤਾਂ ਗੱਲ ਫੋਨ ਹੀ ਨਹੀਂ ਕਰਦਾਗਾ, ਮੇਰਾ ਕੋਈ। ਹਾਂਜੀ, ਆਇਆ ਰਿਪਲਾਈ ਆਇਆ, ਉਹੀ ਗੱਲ ਕਰ ਰਹੇ ਤੁਹਾਨੂੰ, ਟਾਈਮ ਮੰਗਦੇ ਆ। ਹੁਣ ਸਾਰੀ ਚੀਜ਼ ਐਕਸਪਲੇਨ ਨਹੀਂ ਨਾ ਕੀਤੀ ਜਾ ਸਕਦੀ ਆਪਣੇ ਆਪ ਹੀ। ਹਾਂ, ਟਾਈਮ ਮੰਗਦੇ, ਭਿਖਾਰੀ ਹੈ, ਟਾਈਮ ਮੰਗਦੇ, ਠੀਕ ਹੈ। ਤੇ ਸਾਡੇ ਕੋਲ ਕੀ ਆ, ਫੋਰਸ ਇੱਥੇ ਲਾਈ ਹੋਈ ਹੈ, ਤੇ ਇਹ ਫੋਰਸ ਉਹਨਾਂ ਨੂੰ ਫੜਨ ਤੇ ਲਾਉਣ, ਇਹ ਇਸ ਔਰਤ ਵਾਸਤੇ ਲਾਈ ਹੋਈ, ਸਾਡੇ ਵਾਸਤੇ ਲਾਈ ਹੈ ਜਿਹੜੇ ਪੀਸਫੁਲ ਪ੍ਰੋਟੈਸਟ ਕਰ ਰਹੇ ਸਵਾ ਸਾਲ ਦੇ, ਠੀਕ ਹੈ। ਤੇ ਸ਼ਰਮ ਹੀ ਹੈ ਨਹੀਂ ਕਿ ਇਹਨਾਂ ਤੋਂ ਹੋਰ ਕੀ ਕਰ ਸਕਦੇ ਹਾਂ ਅਸੀਂ।
ਹਰੀਸ਼ ਰਾਏ ਢਾਂਡਾ ਸਰ ਨਾਲ ਗੱਲ ਹੋਈ ਹੈ ਕਮਿਸ਼ਨਰ ਦੀ ਕਿ ਸਾਨੂੰ 2 ਦਿਨ ਸਹੁੰ ਚੁੱਕ ਲੈਣ ਦਿਓ, ਭਗਵੰਤ ਮਾਨ ਨੂੰ, ਨਵੀਂ ਸਰਕਾਰ ਨੂੰ ਸਹੁੰ ਚੁੱਕ ਲੈਣ ਦਿਓ, ਤਾਂ ਡੀਜੀਪੀ ਸਰ ਇਹਨੂੰ ਅਰੈਸਟ ਕਰਵਾ ਦੇਣਗੇ। ਇਹ ਗੱਲ ਕਹੀ ਹੈ ਉਹਨਾਂ ਨੇ। 2 ਦਿਨ ਸਹੁੰ ਚੁੱਕ ਸਮਾਗਮ ਤੱਕ 16 ਤਰੀਕ ਤੱਕ ਟਾਈਮ ਲਿਆ ਇਹਨਾਂ ਨੇ, ਸੀਪੀ ਸਰ ਨੇ।
ਜਿੱਦਾਂ ਕਿ ਹੁਣ ਸਹੁੰ ਚੁੱਕ ਸਮਾਗਮ ਹੈ 16 ਨੂੰ, ਤੁਸੀਂ ਸੇਖੋਂ ਸਾਹਿਬ ਨੇ ਦੱਸਿਆ ਖਟਕੜ ਕਲਾਂ ਜਾਓਗੇ, ਕੀ ਸੀਐਮ ਸਾਹਿਬ ਨੂੰ ਮਿਲੋਗੇ ਜਾ ਕੇ?
ਹਾਂਜੀ ਸਰ, ਅਸੀਂ ਕੋਸ਼ਿਸ਼ ਤਾਂ ਕਰਾਂਗੇ, ਮਿਲਣਾ ਵੀ ਚਾਹੀਦਾ ਉਹਨਾਂ ਨੂੰ। ਜੇ ਆਮ ਆਦਮੀ ਸਰਕਾਰ ਆ ਤਾਂ ਆਮ ਆਦਮੀ ਲਈ ਸਰਕਾਰ ਆ, ਆਮ ਆਦਮੀ ਵਾਲੀ ਸਰਕਾਰ ਆ, ਤਾਂ ਫਿਰ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ ਵਾ।
ਤੁਸੀਂ ਸੁਣ ਲਿਆ ਕਿ ਕਿਸ ਤਰੀਕੇ ਨਾਲ ਬਲਵਿੰਦਰ ਸਿੰਘ ਸੇਖੋਂ ਅਤੇ ਜਿਹੜੇ ਕਿ ਪੀੜਿਤ ਮਹਿਲਾ, ਉਹਨੇ ਕਿਹਾ ਕਿ ਜਿਹੜਾ ਅੱਜ ਤੱਕ ਜਿਹੜਾ 2 ਦਿਨ ਦਾ ਸਮਾਂ ਮੰਗਿਆ ਗਿਆ, ਅੱਜ ਸੀਪੀ ਸਾਹਿਬ ਵੱਲੋਂ ਉਹਨਾਂ ਵੱਲੋਂ ਇੱਕ ਟਾਈਮ ਮੰਗਿਆ ਗਿਆ ਕਿ ਜਿਹੜਾ ਵੀ ਮੈਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ, ਇਸ 2 ਦਿਨ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਅਤੇ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਪਰ ਜਿਹੜੀ ਸਹੁੰ ਚੁੱਕ ਸਮਾਗਮ ਹੈ, ਉਹਦੇ ਬਲਵਿੰਦਰ ਸਿੰਘ ਨੇ ਸੇਖੋਂ ਨੇ ਕਿਹਾ ਉਹਦੇ ਵਿੱਚ ਵੀ ਅਸੀਂ ਜਾਵਾਂਗੇ ਤੇ ਸੀਐਮ ਜਿਹੜੇ ਪੰਜਾਬ ਦੇ ਨਵੇਂ ਸੀਐਮ ਆ ਉਹਨਾਂ ਨੂੰ ਵੀ ਮਿਲਿਆ ਜਾਊਗਾ। ਤੇ ਬਲਵਿੰਦਰ ਸਿੰਘ ਸੇਖੋਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਤਾਨਾ ਕਰਦੇ ਹੋਏ ਕਿਹਾ ਕਿ ਇਹ ਸਿਰਫ ਆਪਣੀ ਟਰਾਂਸਫਰ ਕਰਾਉਣ ਨੂੰ ਲੱਗੇ ਹੋਏ ਨੇ, ਕਿਉਂਕਿ 2 ਦਿਨ ਦੇ ਵਿੱਚ ਨਵੀਂ ਸਰਕਾਰ ਨੇ ਆਪਣਾ ਕੰਮਕਾਜ ਸਾਂਭ ਲੈਣਾ ਤੇ ਥੋੜ੍ਹੀ ਬਹੁਤ ਉਥਲ ਪੁਥਲ ਹਰ ਵਿਭਾਗ ਦੇ ਵਿੱਚ ਟਰਾਂਸਫਰਾਂ ਹੁੰਦੀਆਂ ਨੇ ਤੇ ਉਹੀ ਦੇਖਦੇ ਪਏ ਨੇ ਕਿ ਕਿਹਦੀ ਟਰਾਂਸਫਰ ਕਿੱਥੇ ਹੋਊਗੀ ਤੇ ਕਿਹਦੇ ਮੱਥੇ ਕੇਸ ਆਊਗਾ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.